ਹਾਂਜੀ ਮਿੱਤਰੋ, ਆਪਣੇ ਭਰਾ ਹੋਰੀ ਗੁਰਵਿੰਦਰ ਦਿਆਲਪੁਰਾ ਤੇ ਇਹ ਇੱਕ ਉਦੇਸ਼ ਲੈ ਕੇ ਚੱਲੇ ਨੇ, ਪੂਰੇ ਪੰਜਾਬ ਦੀ ਯਾਤਰਾ ਕਰਨਗੇ। ਇਹ ਰਵਾਇਤੀ ਜਿਹੜੇ ਰੁੱਖ ਨੇ ਉਹਨਾਂ ਨੂੰ ਲਗਾਉਣ ਦੇ ਸੰਬੰਧ ਦੇ ਵਿੱਚ ਪੂਰੀ ਪੰਜਾਬ ਦੀ ਯਾਤਰਾ ਕਰਨਗੇ। ਇਹਨਾਂ ਨੇ ਜਿਹੜਾ ਬਾਈਕ ਹੈਗਾ ਆਪਣਾ, ਉਹ ਪਹਿਲਾਂ ਮੋਡੀਫਾਈ ਕਰਵਾਇਆ ਹੈਗਾ ਤੇ ਬਾਈਕ ਦੇ ਉੱਪਰ ਜਿੰਨੇ ਵੀ ਆਪਣੇ ਰਵਾਇਤੀ ਦਰਖਤ ਹੁੰਦੇ ਆ, ਰਵਾਇਤੀ ਰੁੱਖ ਹੁੰਦੇ ਨੇ, ਜਿਹਦੇ ਵਿੱਚ ਕਿ ਨਿੰਮ ਆ ਗਿਆ, ਪਿੱਪਲ ਆ ਗਿਆ, ਬਰੋਟਾ, ਬੋਹੜ ਤੇ ਬੇਰੀ, ਅਮਲਤਾਸ, ਜਿਹੜੇ ਵੀ ਆਪਣੇ ਪਹਿਲਾਂ ਰਵਾਇਤੀ ਰੁੱਖ ਚੱਲ ਰਹੇ ਨੇ, ਜਿਨ੍ਹਾਂ ਤੋਂ ਆਪਾਂ ਨੂੰ ਵੱਧ ਆਕਸੀਜਨ ਮਿਲਦੀ ਹੈ, ਉਸ ਤਰ੍ਹਾਂ ਦੇ ਦਰਖਤਾਂ ਨੂੰ ਲੈ ਕੇ ਇਹ ਪੂਰੇ ਪੰਜਾਬ ਦੀ ਯਾਤਰਾ ਕਰ ਰਹੇ ਨੇ। ਤੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਆਉਂਦੇ ਆ ਇਹ ਭਰਾ ਹੋਰੀ, ਤੁਸੀਂ ਇਹਨਾਂ ਦਾ ਹੌਸਲਾ ਵਧਾਓ ਤੇ ਇਹਨਾਂ ਦਾ ਸਵਾਗਤ ਕਰੋ, ਕਿਉਂਕਿ ਆਪਦੇ ਵਾਸਤੇ ਹਰੇਕ ਬੰਦਾ ਕੁਛ ਨਾ ਕੁਛ ਕਰ ਲੈਂਦਾ ਹੈਗਾ, ਕਿਸੇ ਵਾਸਤੇ ਜਾਂ ਪੂਰੇ ਮੰਨ ਕੇ ਚੱਲੋ ਵੀ ਪੰਜਾਬ ਵਾਸਤੇ ਕਰਨਾ ਹਨਾ, ਬਹੁਤ ਵੱਡੀ ਗੱਲ ਹੈ, ਬਹੁਤ ਹੌਸਲੇ ਵਾਲੀ ਗੱਲ ਹੈ ਤੇ ਵੱਡਾ ਉਪਰਾਲਾ ਇਹ ਭਰਾ ਹੋਰਾਂ ਦਾ। ਪੂਰੇ ਪੰਜਾਬ ਦੀ ਯਾਤਰਾ ਕਰਨਗੇ ਇਹ ਤੇ ਰਵਾਇਤੀ ਰੁੱਖਾਂ ਨੂੰ ਲੈ ਕੇ। ਤੇ ਇਹਨਾਂ ਦੀ ਪੇਜ ਨੂੰ ਤੁਸੀਂ ਫੋਲੋ ਕਰ ਲਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਬਹੁਤ ਵੱਡਾ ਉਪਰਾਲਾ ਹੈਗਾ ਬਾਈ ਹੋਰਾਂ ਦਾ ਤੇ ਸਲੂਟ ਹੈ ਇਹਨਾਂ ਨੂੰ ਦਿਲੋਂ।